ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਸੋ ਅੱਜ ਬਣਾਇਆ ਜੀ ਆਪਾਂ ਨੇ ਚਟਪਟਾ ਬਹੁਤ ਹੀ ਟੇਸਟੀ ਗੋਭੀ ਦਾ ਅਚਾਰ। ਕਲਰ ਚੈੱਕ ਕਰੋ ਅਚਾਰ ਦਾ ਤੁਸੀਂ, ਕਿੰਨਾ ਵਧੀਆ ਆਇਆ ਏ। ਸੋ ਜਿਹੜੇ ਤਰੀਕੇ ਨਾਲ ਮੈਂ ਬਣਾਇਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਠੀਕ ਆ ਜੀ, ਉਹ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੱਸਾਂਗੇ। ਕਿੰਨੀ ਆਪਾਂ ਨੇ ਗੋਭੀ ਲਈ ਆ, ਜਿਹੜੇ ਜਿਹੜੇ ਮਸਾਲੇ ਪਾਏ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੂਰਾ ਐਨ ਟੇਸਟੀ ਗੋਭੀ ਦਾ ਅਚਾਰ, ਕਿਉਂਕਿ ਹੁਣ ਗੋਭੀ ਦਾ ਸੀਜ਼ਨ ਚੱਲ ਰਿਹਾ ਏ, ਮੰਡੀ ਦੇ ਵਿੱਚ ਤਾਜ਼ੀ ਗੋਭੀ ਆ ਰਹੀ ਹੈ, ਠੀਕ ਆ ਜੀ। ਆਪਾਂ ਹੁਣ ਇਹਨੂੰ 2-3 ਮਹੀਨੇ ਅਚਾਰ ਨੂੰ ਬਣਾ ਕੇ ਹੁਣ ਖਾ ਸਕਦੇ ਹਾਂ, ਠੀਕ ਆ ਜੀ। ਤੇ ਲਓ ਜੀ, ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਗੋਭੀ ਦਾ ਟੇਸਟੀ ਤੇ ਚਟਪਟਾ ਅਚਾਰ ਕਿਵੇਂ ਬਣਦਾ ਏ। ਤੇ ਲਓ ਜੀ, ਗੋਭੀ ਦਾ ਅਚਾਰ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਆ ਗੋਭੀ, ਠੀਕ ਹੈ ਜੀ। 1.5 ਕਿਲੋ ਗੋਭੀ ਦਾ ਵੇਟ ਆ ਤੇ ਇਸ ਤਰੀਕੇ ਦੀ ਆਪਾਂ ਨੇ ਇਹ ਕੱਟ ਲੈਣੀ ਆ। ਨਾ ਹੀ ਜ਼ਿਆਦਾ ਮੋਟੀ ਕੱਟਣੀ ਆ, ਨਾ ਹੀ ਜ਼ਿਆਦਾ ਬਰੀਕ। ਬਰੀਕ ਕੱਟੂਗੇ ਤਾਂ ਘੁਲ ਜੂਗੀ, ਥੋੜ੍ਹੀ ਜਿਹੀ ਮੋਟੀ ਮੋਟੀ ਜਿਹੀ ਰੱਖਣੀ ਆਪਾਂ ਨੇ ਇਸ ਤਰੀਕੇ ਦੀ। ਤੇ ਸਭ ਤੋਂ ਜਿਹੜਾ ਪਹਿਲਾ ਕੰਮ ਹੈ, ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਪਾਣੀ ਰੱਖ ਲੈਣਾ ਗਰਮ, ਠੀਕ ਹੈ ਜੀ। ਤੇ ਪਾਣੀ ਦੇ ਵਿੱਚ ਪਾਉਂਗੇ ਆਪਾਂ 2 ਚਮਚੇ ਨੂਣ ਦੇ, ਠੀਕ ਹੈ ਜੀ। 2 ਚਮਚ ਆਪਾਂ ਨੇ ਨੂਣ ਪਾ ਲੈਣਾ ਤੇ 1 ਚਮਚ ਪਾਵਾਂਗੇ ਆਪਾਂ ਹਲਦੀ ਦਾ। ਤੇ ਹੁਣ ਆਪਾਂ ਨੇ ਐਡ ਕਰ ਦੇਣੀ ਇਹਦੇ ਵਿੱਚ ਗੋਭੀ, ਜਿਹੜੀ ਕਿ ਆਪਾਂ ਨੇ ਕੱਟ ਕੇ ਰੱਖੀ ਤੀ। ਤੇ ਲਓ ਜੀ, ਇਹਨੂੰ ਐਡ ਕਰ ਦਿੰਦੇ ਇਹਦੇ ਵਿੱਚ। ਤੇ ਲਓ ਜੀ, ਪਾਣੀ ਦੇ ਵਿੱਚ ਗੋਭੀ ਆਪਾਂ ਨੇ ਪਾ ਲਈ ਆ। ਗੋਭੀ ਆਪਾਂ ਨੇ ਰੱਖਣੀ ਇਹਦੇ ਵਿੱਚ 5 ਮਿੰਟ। ਇਹਨੂੰ ਆਪਾਂ ਨੇ ਉਬਾਲੀ ਨਹੀਂ ਦੇਣੀ। ਜਦੋਂ ਪਾਣੀ ਐਨ ਪੂਰਾ ਗਰਮ ਹੋ ਗਿਆ, ਉਸ ਟਾਈਮ ਤੇ ਆਪਾਂ ਨੇ ਗੈਸ ਆ ਜਿਹੜੀ ਉਹ ਬੰਦ ਕਰ ਦੇਣੀ ਆ। ਤੇ ਗੋਭੀ ਹੈ ਜਿਹੜੀ ਢੱਕ ਕੇ ਉਹ 5 ਮਿੰਟ ਆਪਾਂ ਨੇ ਇਹਦੇ ਵਿੱਚ ਰੱਖਣੀ ਆ। ਤੇ ਲਓ ਜੀ, ਪਾਣੀ ਆਪਣਾ ਇਸ ਟਾਈਮ ਤੇ ਪੂਰਾ ਗਰਮ ਹੈ। ਹੁਣ ਆਪਾਂ ਇਹਨੂੰ ਢੱਕ ਦਿੰਦੇ ਆ ਤੇ ਗੈਸ ਕਰਦੇ ਆ ਬੰਦ। 5 ਮਿੰਟ ਆਪਾਂ ਨੇ ਐਦਾਂ ਹੀ ਰੱਖਣੀ ਹੈ, ਇਹ ਥੋੜ੍ਹੀ ਜਿਹੀ ਸੌਫਟ ਹੋ ਜਾਊਗੀ, ਬਸ ਪਕਾਉਣੀ ਨਹੀਂ ਹੈਗੀ। ਤੇ ਲਓ ਜੀ, ਗੋਭੀ ਪਈ ਨੂੰ 5 ਮਿੰਟ ਹੋ ਗਏ ਆ। ਹੁਣ ਆਪਾਂ ਨੇ, ਠੀਕ ਹੈ ਜੀ, ਨਿਚੋੜ ਨਿਚੋੜ ਕੇ ਇਹ ਆਹ ਦੇਖੋ, ਇੱਕ ਤਾਂ ਇਹ ਸਾਫ਼ ਹੋ ਗਈ ਐਨ ਚੰਗੀ ਤਰ੍ਹਾਂ। ਐਦਾਂ ਨਿਚੋੜ ਨਿਚੋੜ ਕੇ ਕਿਸੇ ਬਰਤਨ 'ਚ ਕੱਢ ਲੂੰਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸੁਕਾਉਂਗੇ, ਠੀਕ ਹੈ ਜੀ। 2 ਕੁ ਘੰਟੇ ਧੁੱਪ 'ਚ ਆਪਾਂ ਨੇ ਇਹ ਸੁਕਾਉਣੀ ਵੀ ਆ। ਤੇ ਪਹਿਲਾਂ ਆਪਾਂ ਇਹਨੂੰ ਕੱਢ ਲੈਂਦੇ ਆ ਬਾਹਰ। ਤੇ ਲਓ ਜੀ, ਗੋਭੀ ਨੂੰ ਹੁਣ ਆਪਾਂ, ਠੀਕ ਹੈ ਜੀ, ਬਾਹਰ ਧੁੱਪਾਂ ਦੇ ਵਿੱਚ ਐਦਾਂ ਆਪਾਂ ਨੇ ਥੱਲੇ ਕੱਪੜਾ ਰੱਖ ਲਿਆ, ਠੀਕ ਹੈ ਜੀ। ਕੋਈ ਹਲਕੀ ਜਿਹੀ ਚੁੰਨੀ ਰੱਖ ਲੈਣੀ ਆ ਜਾਂ ਮਲਮਲ ਦਾ ਕੱਪੜਾ ਹੋਵੇ, ਉਹਦੇ ਪਰ ਆਪਾਂ ਨੇ ਇਹ ਬਾਹਰ, ਠੀਕ ਹੈ ਜੀ, ਐਦਾਂ ਫੋਲ ਦੇਣੀ ਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੂੰਗੇ, ਠੀਕ ਹੈ ਜੀ, ਥੋੜ੍ਹੀ ਦੇਰ ਵਾਸਤੇ। ਆ ਲਓ ਜੀ, 2 ਕੁ ਘੰਟੇ ਆਪਾਂ ਨੇ ਇਹ ਛੇੜਨੀ ਨਹੀਂ, ਇਹਦਾ ਪਾਣੀ ਨੁੱਚੜ ਜੂਗਾ। ਤੇ ਇੱਧਰ ਪਾਈਆਂ ਹੋਈਆਂ ਆਪਾਂ ਨੇ ਗਾਜਰਾਂ, ਠੀਕ ਹੈ ਜੀ, ਧੋ ਕੇ ਆ ਦੇਖੋ, ਇਹਨਾਂ ਦਾ ਵੀ ਤੁਹਾਨੂੰ ਅਚਾਰ ਬਣਾ ਕੇ ਦਿਖਾਉਂਗੇ ਆਪਾਂ, ਇਹਦੀ ਵੀਡੀਓ ਅਲੱਗ ਬਣਾਉਂਗੇ। ਤੇ ਲਓ ਜੀ, ਜਦੋਂ ਤੱਕ ਆਪਣੀ ਗੋਭੀ ਜਿਹੜੀ ਸੁੱਕਦੀ ਆ, ਆਪਾਂ ਇਹਦਾ ਮਸਾਲਾ ਬਣਾ ਲੈਂਦੇ ਆ। ਤੇ ਲਓ ਜੀ, ਇੱਥੇ ਆਪਾਂ ਨੇ ਇੱਕ ਫਰਾਈ ਪੈਨ ਰੱਖ ਲਿਆ। ਇਹਦੇ 'ਚ ਪਾਵਾਂਗੇ ਆਪਾਂ, ਦੇਖੋ, 2-3 ਚਮਚੇ ਪਾਉਂਗੇ ਸਾਬਤੇ ਧਨੀਏ ਦੇ।
ਤੇ ਲਓ ਜੀ, ਥੋੜ੍ਹੀ ਜਿਹੀ ਸੌਂਫ ਪਾ ਲੂੰਗੇ ਤੇ ਅੱਧਾ ਕੁ ਚਮਚ ਪਾਉਂਗੇ ਅਜਵਾਇਣ ਦਾ ਤੇ 1 ਚਮਚ ਪਾ ਲੂੰਗੇ ਮੇਥਿਆਂ ਦਾ, ਠੀਕ ਹੈ ਜੀ। ਤੇ ਅੱਧਾ ਕੁ ਚਮਚ ਪਾਉਂਗੇ ਕਲੌਂਜੀ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਜੀਰਾ ਪਾ ਲੂੰਗੇ ਇਹਦੇ ਵਿੱਚ। ਤੇ ਲਓ ਜੀ, ਅੱਧਾ ਕੁ ਚਮਚ ਪਾ ਲੂੰਗੇ ਆਪਾਂ ਰਾਈ ਦਾ, ਰਾਈ ਤੁਸੀਂ ਕੋਈ ਵੀ ਲੈ ਲਿਓ। ਤੇ ਲਓ ਜੀ, 4 ਪਾਉਂਗੇ ਆਪਾਂ ਲਾਲ ਸੁੱਕੀਆਂ ਮਿਰਚਾਂ। ਤੇ ਇਹ ਮਸਾਲੇ ਨੂੰ ਆਪਾਂ ਨੇ 2 ਕੁ ਮਿੰਟ ਭੁੰਨ ਲੈਣਾ, ਠੀਕ ਹੈ ਜੀ। ਜਦੋਂ ਇਹ 'ਚੋਂ ਖੁਸ਼ਬੂ ਆਉਣ ਲੱਗ ਗਈ ਨਾ, ਫਿਰ ਆਪਾਂ ਇਹਨੂੰ ਗੈਸ ਨੂੰ ਕਰ ਦੂੰਗੇ ਬੰਦ ਤੇ ਇਹਨੂੰ ਠੰਡਾ ਕਰਕੇ ਆਪਾਂ ਪੀਸ ਲੂੰਗੇ, ਠੀਕ ਹੈ ਜੀ। ਤੇ ਆਹ ਜਿਹੜਾ ਅਚਾਰ ਦਾ ਮਸਾਲਾ ਹੈ, ਮੈਂ ਕਹਿੰਦਾ ਪੂਰਾ ਇੱਕ ਨੰਬਰ ਬਣ ਕੇ ਤਿਆਰ ਹੋਊਗਾ। ਤੇ ਲਓ ਜੀ, ਆਪਾਂ ਨੇ ਇਹਨੂੰ ਮੀਡੀਅਮ ਸੇਕ ਪਰ 2 ਕੁ ਮਿੰਟ ਭੁੰਨ ਲੈਣਾ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਜਦੋਂ ਮਸਾਲੇ 'ਚੋਂ ਖੁਸ਼ਬੂ ਆਉਣ ਲੱਗ ਜਾਵੇ, ਠੀਕ ਹੈ ਜੀ, ਫਿਰ ਆਪਾਂ ਨੇ ਇਹ ਪਲੇਟ 'ਚ ਕੱਢ ਲੈਣਾ। ਆ ਲਓ ਜੀ, ਕਿੰਨਾ ਵਧੀਆ ਇਹ ਹੋ ਗਿਆ। ਤੇ ਇਹਨੂੰ ਹੁਣ ਆਪਾਂ ਨੇ ਪੀਸਣਾ ਹੈ, ਠੀਕ ਹੈ ਜੀ। ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਆਪਾਂ ਇਹਨੂੰ ਪੀਸ ਲੈਂਦੇ ਹਾਂ। ਤੇ ਲਓ ਜੀ, ਮਸਾਲੇ ਆ ਜਿਹੜੇ ਆਪਣੇ ਥੋੜ੍ਹੇ ਜਿਹੇ ਠੰਡੇ ਹੋ ਚੁੱਕੇ ਆ ਤੇ ਇਹਨਾਂ ਨੂੰ ਹੁਣ ਆਪਾਂ ਪਾ ਲੈਂਦੇ ਆ ਮਿਕਸੀ ਦੇ ਜੱਗ ਵਿੱਚ। ਤੇ ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪੀਸ ਲੈਂਦੇ ਆ। ਤੇ ਲਓ ਜੀ, ਮਸਾਲਾ ਆਪਣਾ ਪੀਸਿਆ ਗਿਆ। ਤੇ ਜਦੋਂ ਵੀ ਮਸਾਲਾ ਆਪਾਂ ਨੇ ਪੀਸਣਾ ਹੈ ਨਾ, ਠੀਕ ਹੈ ਜੀ, ਜ਼ਿਆਦਾ ਮਤਲਬ ਬਰੀਕ ਨਹੀਂ ਕਰਨਾ ਹੈਗਾ, ਹਲਕਾ ਜਿਹਾ ਇਹ ਦਰਦਰਾ ਜਿਹਾ ਚਾਹੀਦਾ ਏ, ਠੀਕ ਹੈ ਜੀ, ਇਸ ਤਰੀਕੇ ਦਾ, ਜਿਹੜਾ ਕਿ ਅਚਾਰ ਦੇ ਵਿੱਚ ਇਹ ਨਾ ਬਹੁਤ ਵਧੀਆ ਲੱਗਦਾ ਇਹ। ਤੇ ਲਓ ਜੀ, ਇੱਧਰ ਗੋਭੀ ਪਈ ਨੂੰ ਵੀ 2-2.5 ਘੰਟੇ ਹੋ ਗਏ ਆ, ਠੀਕ ਹੈ ਜੀ, ਐਨ ਸੁੱਕ ਚੁੱਕੀ ਹੈ ਇਹ। ਤੇ ਹੁਣ ਆਪਾਂ ਇਹਨੂੰ ਕਿਸੇ ਬਰਤਨ 'ਚ ਪਾ ਲੈਂਦੇ ਆ ਜੀ। ਤੇ ਲਓ ਜੀ, ਹੁਣ ਆਪਾਂ ਰੱਖਦੇ ਹਾਂ ਇੱਕ ਕੜਾਹੀ, ਠੀਕ ਹੈ ਜੀ। ਤੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾਵਾਂਗੇ ਤਕਰੀਬਨ ਆਪਾਂ 100 ਗ੍ਰਾਮ। ਤੇ ਇਹ ਤੇਲ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੂੰਗੇ, ਠੀਕ ਹੈ ਜੀ, ਜਦੋਂ ਤੱਕ ਇਹ ਐਨ ਗਰਮ ਨਹੀਂ ਹੋ ਜਾਂਦਾ। ਤੇ ਲਓ ਜੀ, ਜਦੋਂ ਤੇਲ ਐਨ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਨੇ ਕਿਆ ਕਰਨਾ, ਜਿਹੜੀ ਆਪਾਂ ਨੇ ਗੋਭੀ ਸੁਕਾ ਕੇ ਰੱਖੀ ਤੀ, ਠੀਕ ਹੈ ਜੀ, ਉਹ ਪਾ ਲੈਣੀ ਇਹਦੇ ਵਿੱਚ ਸਾਰੀ ਉਹ। ਤੇ ਲਓ ਜੀ, ਗੋਭੀ ਨੂੰ ਹੁਣ ਆਪਾਂ ਤੇਲ ਦੇ ਵਿੱਚ 4-5 ਮਿੰਟ ਆ ਜਿਹੜਾ ਪਕਾਉਂਗੇ, ਠੀਕ ਹੈ ਜੀ, ਯਾਨੀ ਕਹਿਣ ਦਾ ਮਤਲਬ ਤਲ ਲੂੰਗੇ। ਜਿਹੜੀ ਇਹ ਤਰੀਕੇ ਨਾਲ ਆਪਾਂ ਗੋਭੀ ਤੇਲ ਦੇ ਵਿੱਚ ਤਲਦੇ ਆ ਨਾ, ਠੀਕ ਹੈ ਜੀ, ਅਚਾਰ ਦੀ ਜਿਹੜੀ ਲਾਈਫ ਆ ਉਹ ਵੱਧ ਜਾਂਦੀ ਆ। ਇੱਕ ਤਾਂ ਗੋਭੀ 'ਚੋਂ ਜਿਹੜਾ ਮਾੜਾ ਮੋਟਾ ਪਾਣੀ ਹੋਊਗਾ ਉਹ ਸੁੱਕ ਜੂਗਾ ਤੇ ਇੱਕ ਗੋਭੀ ਆ ਜਿਹੜੀ ਥੋੜ੍ਹੀ ਜਿਹੀ ਸੌਫਟ ਹੋ ਜੂਗੀ, ਠੀਕ ਹੈ ਜੀ, ਨਰਮ ਹੋ ਜੂਗੀ। ਤੇ ਲਓ ਜੀ, 5 ਕੁ ਮਿੰਟ ਆਪਾਂ ਇਹਨੂੰ ਇੱਦਾਂ ਹੀ ਥੋੜ੍ਹੀ ਜਿਹੀ ਪਕਾ ਲੈਂਦੇ ਆ। ਤੇ ਲਓ ਜੀ, 5 ਕੁ ਮਿੰਟ ਆਪਾਂ ਨੂੰ ਹੋ ਗਏ ਆ ਗੋਭੀ ਭੁੰਨਦਿਆਂ ਨੂੰ। ਤੇ ਹੁਣ ਜਿਹੜੀ ਗੈਸ ਆਪਾਂ ਕਰਦੇ ਆ ਬੰਦ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ 1 ਚਮਚ ਪਾਵਾਂਗੇ ਹਲਦੀ ਦਾ। ਤੇ ਲਓ ਜੀ, 1 ਚਮਚ ਪਾਵਾਂਗੇ ਪੀਸੀ ਹੋਈ ਲਾਲ ਮਿਰਚ।
ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ, ਠੀਕ ਹੈ ਜੀ। ਤੇ ਬਾਕੀ ਜਿਹੜੇ ਮਸਾਲੇ ਆ ਉਹ ਪਾਉਣੇ ਜਦੋਂ ਆਪਾਂ ਨੇ ਗੋਭੀ ਠੰਡੀ ਹੋ ਗਈ, ਠੀਕ ਹੈ ਜੀ। ਤੇ ਨਮਕ ਵੀ ਆਪਾਂ ਨੇ ਉਦੋਂ ਪਾਉਣਾ ਜਦੋਂ ਇਹ ਗੋਭੀ ਠੰਡੀ ਹੋ ਗਈ, ਕਿਉਂਕਿ ਜੇ ਨਮਕ ਆਪਾਂ ਇਸ ਟਾਈਮ ਤੇ ਪਾਉਂਗੇ ਨਾ ਤਾਂ ਨਮਕ ਨੇ ਜਿਹੜਾ ਗਰਮ ਕਰਕੇ, ਠੀਕ ਹੈ ਜੀ, ਗੋਭੀ ਨੇ ਫਿਰ ਤੇ ਨਮਕ ਨੇ ਪਾਣੀ ਛੱਡ ਦੇਣਾ ਤੇ ਜਿਹੜਾ ਕਿ ਅਚਾਰ ਨੂੰ ਆਪਣੇ ਨੂੰ ਖਰਾਬ ਕਰ ਸਕਦਾ ਏ। ਤੇ ਹਲਦੀ ਤੇ ਆਪਾਂ ਨੇ ਲਾਲ ਮਿਰਚ ਪਾ ਕੇ ਇਹਨੂੰ ਛੱਡ ਦੇਣਾ ਏ ਜਦੋਂ ਤੱਕ ਕਿ ਇਹ ਠੰਡੀ ਨਹੀਂ ਹੁੰਦੀ। ਤੇ ਲਓ ਜੀ, ਗੋਭੀ ਆ ਜਿਹੜੀ ਆਪਣੀ ਠੰਡੀ ਹੋ ਚੁੱਕੀ ਆ ਜੀ, ਠੀਕ ਹੈ ਜੀ। ਆ ਦੇਖੋ, ਹੁਣ ਤੇ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆ ਗਿਆ ਅਚਾਰ ਦਾ। ਤੇ ਲਓ ਜੀ, ਹੁਣ ਆਪਾਂ ਇਹ 'ਚ ਪਾਵਾਂਗੇ ਨਮਕ। ਲਓ ਜੀ, ਇਹਦੇ ਵਿੱਚ ਵੱਡੇ 2 ਚਮਚ ਆ ਜਿਹੜੇ ਆਪਾਂ ਨਮਕ ਦੇ ਪਾ ਲਵਾਂਗੇ ਹੁਣ। ਤੇ ਲਓ ਜੀ, ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਵਾਈਟ ਵਿਨੇਗਰ, ਯਾਨੀ ਕਿ ਵਾਈਟ ਸਿਰਕਾ ਚਿੱਟਾ। ਆ ਦੇਖੋ, ਠੀਕ ਹੈ ਜੀ, ਇਹ ਛੋਟੀ ਕੌਲੀ ਆ ਤੇ ਆਪਾਂ ਨੇ ਇੰਨਾ ਕੁ ਇਹਦੇ ਵਿੱਚ ਇਹ ਪਾ ਲੈਣਾ, ਠੀਕ ਹੈ ਜੀ। ਇਹ ਅਚਾਰ ਨੂੰ ਖਰਾਬ ਹੋਣ ਤੋਂ ਬਚਾਊਗਾ। ਤੇ ਲਓ ਜੀ, ਹੁਣ ਪਾਵਾਂਗੇ ਆਪਾਂ ਅਚਾਰ ਦੇ ਵਿੱਚ ਮਸਾਲਾ, ਠੀਕ ਹੈ ਜੀ। ਤੇ ਇਹ ਜਿਹੜਾ ਮਸਾਲਾ, ਠੀਕ ਹੈ ਜੀ, ਤਕਰੀਬਨ ਤਕਰੀਬਨ 3 ਕਿਲੋ ਅਚਾਰ ਵਾਸਤੇ, ਠੀਕ ਹੈ ਜੀ, ਹੈਗਾ ਇਹ। ਤੇ ਆਪਾਂ ਨੇ ਜਿਹੜਾ ਬਣਾਇਆ 1.5 ਕਿਲੋ ਗੋਭੀ ਦਾ ਅਚਾਰ ਹੈ ਤੇ ਆਪਾਂ ਪਾਵਾਂਗੇ 2.5 ਚਮਚੇ, ਠੀਕ ਹੈ ਜੀ, ਉਹਦੇ ਵਿੱਚ। ਤੇ ਲਓ ਜੀ, 1 ਚਮਚਾ ਪਾ ਲਾਂਗੇ ਆਪਾਂ ਪਹਿਲਾਂ, ਤੇ ਹੁਣ ਦੂਜਾ ਚਮਚਾ, ਤੇ ਲਓ ਜੀ, ਅੱਧਾ ਚਮਚਾ ਆਪਾਂ ਹੋਰ ਪਾ ਲਾਂਗੇ। ਤੇ ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ। ਤੇ ਲਓ ਜੀ, ਅਚਾਰ ਬਣ ਕੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਗੋਭੀ ਦਾ ਅਚਾਰ, ਠੀਕ ਹੈ ਜੀ। ਤੇ ਕਲਰ ਚੈੱਕ ਕਰੋ ਅਚਾਰ ਦਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਿਸੇ ਡੱਬੇ 'ਚ ਕੱਢ ਲਵਾਂਗੇ, ਠੀਕ ਹੈ ਜੀ, ਸਟੋਰ ਕਰਕੇ ਰੱਖ ਲਵਾਂਗੇ। ਤੇ ਜਦੋਂ ਵੀ ਅਚਾਰ ਆਪਾਂ ਨੇ ਕੱਢਣਾ, ਠੀਕ ਹੈ ਜੀ, ਕੰਚ ਦਾ ਡੱਬਾ ਹੋਵੇ ਚਾਹੇ ਪਲਾਸਟਿਕ ਦਾ ਡੱਬਾ ਹੋਵੇ, ਤੇ ਡੱਬਾ ਇਹ ਜੇ ਸੁੱਕਾ ਹੋਣਾ ਚਾਹੀਦਾ, ਉਹਦੇ ਵਿੱਚੋਂ ਪਾਣੀ ਨਹੀਂ ਹੋਣਾ ਚਾਹੀਦਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਡੱਬੇ ਦੇ ਵਿੱਚ ਕੱਢ ਲੈਂਦੇ ਹਾਂ। ਤੇ ਲਓ ਜੀ, ਅਚਾਰ ਹੈ ਜਿਹੜਾ ਆਪਾਂ ਨੇ, ਠੀਕ ਹੈ ਜੀ, ਡੱਬੇ ਦੇ ਵਿੱਚ ਕੱਢ ਲਿਆ ਇੱਕ ਕੰਚ ਦੇ ਜੱਗ ਦੇ ਵਿੱਚ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਗੋਭੀ ਦਾ ਟੇਸਟੀ ਚਟਪਟਾ ਅਚਾਰ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।